ਇੱਧਰ ਆਪਣੀ ਖੀਰ ਬਣ ਰਹੀ ਹੈ। ਖੀਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਦੁੱਧ ਪੈਂਦਾ ਹੁੰਦਾ ਤੇ ਮਿੱਠਾ ਪੈਂਦਾ ਹੁੰਦਾ ਤੇ ਥੋੜਾ ਜਿਹਾ ਪਾਣੀ ਪੈਂਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁੱਖ। ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ Vlog ਦੇ ਵਿੱਚ। ਤੇ ਮੀਂਹ ਵੀ ਪਿਛਲੇ 3 ਦਿਨਾਂ ਤੋਂ ਕਾਫੀ ਪੈ ਰਿਹਾ। ਮੀਂਹ ਦੇ ਕਾਰਨ ਤਾਂ ਫਿਰ ਕਿਣਮਿਣ ਜੀ ਹੋਈ ਰਹਿੰਦੀ ਹੈ ਤੇ ਅੱਜ ਫਿਰ ਮੀਂਹ ਦਾ ਮੌਸਮ ਠੰਡਾ ਹੋਇਆ ਪਿਆ ਤੇ ਅੱਜ ਬਣਾਉਂਦੇ ਆ ਫਿਰ ਆਪਾਂ ਖੀਰ ਪੂੜੇ। ਦੇਖਦੇ ਆ ਫਿਰ ਖੀਰ ਪੂੜੇ ਕਿਵੇਂ ਬਣਦੇ ਨੇ। ਮਿਲਦੇ ਆ ਤੁਹਾਨੂੰ ਅੱਗੇ, ਪਹਿਲਾਂ ਤੁਹਾਨੂੰ ਮੀਂਹ ਦੀ ਝਾਤੀ ਮਰਾ ਦਈਏ ਥੋੜੀ ਜੀ। ਦੇਖ ਸਕਦੇ ਹੋ ਮਿੱਤਰੋ, ਮੀਂਹ ਪੈ ਰਿਹਾ, ਮੀਂਹ ਹਨੇਰੀ ਹਵਾ ਵੀ ਆ ਚੁੱਕੀ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਪਿੱਪਲ ਦੇ ਪੱਤੇ ਲੈਣ ਪੂੜੇ ਬਣਾਉਣ ਖਾਤਰ। ਹੁਣ ਅਸੀਂ ਜਾ ਰਹੇ ਹਾਂ ਪਿੱਪਲ ਦੇ ਪੱਤੇ ਲੈਣ। ਆਓ ਚੱਲਦੇ ਹਾਂ ਮੀਂਹ ਦੇ ਵਿੱਚ। ਤੇ ਓਏ ਛਤਰੀ ਆ ਸਾਡੀ ਰਹੀ ਛਤਰੀ। ਆ ਜਾਓ। तो छतरी में आपको कैसा लग रहा है? ਗਾਇਜ਼, ਮੀਂਹ ਬਹੁਤ ਪੈ ਰਿਹਾ ਤੇ ਆਹ ਬੰਦੇ ਦਾ ਆਪਾਂ ਤੁਹਾਨੂੰ ਅੱਜ ਰੂਬਰੂ ਕਰਾਉਂਦੇ ਆ ਤੁਹਾਡੇ। ਇਹ ਆਪਣਾ ਛੋਟਾ ਭਰਾ, ਠੀਕ ਹੈ, ਸ਼ਕਲ ਤੋਂ ਲੱਗ ਹੀ ਗਿਆ ਹੋਣਾ ਮੇਰੇ ਵਰਗਾ ਦੇਖਣ ਨੂੰ। ਤੇ ਹੁਣ ਆਪਾਂ ਮੀਂਹ ਪੈਂਦੇ 'ਚ ਜਾ ਰਹੇ ਹਾਂ। ਕੋਈ ਗਾਣਾ ਗੁਣਾ ਆਉਂਦਾ ਫਿਰ?
ਨਾ ਵੀਰ ਜੀ।
ਗਾਣਾ ਨਹੀਂ ਆਉਂਦਾ ਕੋਈ?
ਗਾਣਾ ਸੁਣ ਕੇ ਰੋਜ਼ ਰੋ ਲੈਂਦੇ, ਗਾਣਾ ਗਾਉਣਾ ਨਹੀਂ ਆਉਂਦਾ।
ਗਾਣਾ ਗਾਉਣਾ ਨਹੀਂ ਆਉਂਦਾ, ਕਹਿੰਦਾ ਗਾਣਾ ਸੁਣ ਕੇ ਰੋਣਾ। ਬਾਹਲੇ ਯਾਰ ਸੈਡ ਦੇ Song ਸੁਣਦਾ ਸਾਡਾ ਬੰਦਾ ਯਾਰ।
ਅਰਜਨ ਦਾ ਫੈਨ।
ਅਰਜਨ ਦਾ ਫੈਨ। ਤੋੜਦਾ ਤੋੜਦਾ ਪਿੱਪਲ ਦੇ ਪੱਤੇ, ਇਹ 10 ਕੁ ਤੋੜ ਲਾ, 9-10 ਕੁ। ਦੇਖ ਲਓ, ਮੀਂਹ ਪੈਂਦੇ ਦੇ ਵਿੱਚ ਇੰਨੀ ਮਿਹਨਤ ਕਰ ਰਹੇ ਹਾਂ ਅਸੀਂ ਆਪਣੇ ਖਾਣ ਖਾਤਰ ਨਾ।
ਆ ਵੀ ਆ ਗਈ।
ਉਹ ਦੇਖ ਸਕਦੇ ਹੋ ਟੋਬੇ ਦੇ ਵਿੱਚ ਮੁਰਗਾਬੀ ਦੇ ਬੱਚੇ ਫਿਰਦੇ ਹੋਏ।
ਬਹੁਤ ਆਂਦਾ।
ਆ ਜਾ
ਬਹੁਤ ਨੇ।
ਆ ਜਾ ਆ ਜਾ, ਬਹੁਤ ਨੇ। ये ਤੋੜ ਲਈ ਹਮਨੇ ਪੱਤੇ, ਬਚ ਕੇ ਓਏ ਤਿਲਕਣਾ ਥੱਲੇ। ਅਸੀਂ ਜਾ ਰਹੇ ਹਾਂ ਘਰ ਨੂੰ। ਉਰੇ ਕੀ ਲੱਗਦਾ ਹੁੰਦਾ ਆਪਣੇ? ਮੇਲਾ। ਹਫਤੇ ਤੱਕ ਮੇਲਾ ਵੀ ਹੈ। ਆਹ ਦੇਖ ਆਪਣੇ ਕਤੂਰੇ, ਇਹਨਾਂ ਦੇ ਦੁੱਧ ਪਾ ਕੇ ਜਾਂਦੇ ਉਹਨਾਂ ਨੂੰ। ਆਹ ਦੇ ਉਰੇ ਦੁੱਧ ਪਾ ਕੇ ਜਾਂਦੇ ਹੁੰਦੇ ਇਹਦੇ ਚ। ਇਹ ਵੀ ਮੀਂਹ ਤੋਂ ਡਰਦੇ ਹੋਏ ਫਿਰਦੇ ਨੇ ਉਰੇ, ਉਰੇ ਹੀ ਰਹਿੰਦੇ ਨੇ ਇਹ। ਇਹ ਕਾਲੂ ਔਰ ਚਿੱਟੂ ਦੀ ਜੋੜੀ ਹੈ। ਹੈ ਹੈ ਰਮਿੰਦਰ?
ਲੈ ਦੇਖ ਦੇਖ, ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ,
ਮੱਛਰ ਦਾ ਮੱਛਰ ਦਾ।
ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ। ਮੀਂਹ ਬਹੁਤ ਪੈ ਰਿਹਾ, ਸਤਰਕ ਰਹੀਏ, ਸਾਵਧਾਨ ਰਹੀਏ ਔਰ ਆਪਣੇ ਆਪ ਕੋ ਬਚਾ ਕਰ ਰੱਖੀਏ। ਆ ਜਾਓ। ਮੰਮੀ ਜੀ, ਇਹ ਕੀ ਹੋ ਰਿਹਾ ਫਿਰ?
ਹੁਣ ਆਪਾਂ ਘੋਲ ਬਣਾਵਾਂਗੇ ਪੂੜਿਆਂ ਦਾ। ਤੇ ਫੇਰ ਬਣਾ ਲਈ ਜਾਈਏ।
ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਕਿੰਨੇ ਟਾਈਮ ਦੇ ਵਿੱਚ ਪੂੜੇ ਬਣਨਗੇ ਤੇ ਦੇਖ ਰਹੇ ਹਾਂ ਹੁਣ ਕਿਵੇਂ ਬਣਦੇ ਨੇ ਪੂੜੇ। ਅਸੀਂ ਵੀ ਸਿੱਖ ਲਾਂਗੇ ਕੱਲ੍ਹ ਨੂੰ, ਜੇ ਸਾਡੀਆਂ ਘਰ ਵਾਲੀਆਂ ਨੇ ਸਾਨੂੰ ਨਾ ਬਣਾ ਕੇ ਦਿੱਤੇ ਪੂੜੇ, ਠੀਕ ਹੈ, ਤੇ ਅਸੀਂ ਆਪ ਲਾ ਲਿਆ ਕਰਾਂਗੇ। ਪਾਣੀ ਕਿੰਨਾ ਕੁ ਲੈਣਾ?
ਮੈਨੂੰ।
ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਹੋਰ ਪਾਵਾਂ ਬਸ ਇਹਨੂੰ ਚੰਗੀ ਤਰ੍ਹਾਂ ਨਾ ਘੋਲ ਲੈਣਾ,
ਹੂੰ।
ਆਟਾ ਸੁੱਕਾ ਨਹੀਂ ਰਹਿਣਾ ਚਾਹੀਦਾ ਵਿੱਚੋਂ। ਜਿਵੇਂ ਆਪਾਂ ਉਹਦੀ ਜਲੇਬੀਆਂ ਦੀ ਉਹ ਕੀ ਮਦਾਨਾ ਪਿਆਉਂਦੇ ਹੁੰਦੇ, ਕੀ ਕਹਿੰਦੇ ਹੁੰਦੇ, ਮੈਦਾ ਘੋਲਦੇ ਹੁੰਦੇ ਆ, ਤੇ ਆਪਾਂ ਆਟਾ ਘੋਲਿਆ, ਵਿੱਚ ਪਾਇਆ ਹੋਇਆ ਇਹਦੇ ਆਪਾਂ ਨੇ ਸ਼ੱਕਰ ਪਾਈ ਹੋਈ ਆ, ਤੇ ਆਹ ਆਪਣੇ ਪਿੱਪਲ ਦੇ ਪੱਤੇ ਨੇ ਜਿਹੜੇ ਆਪਾਂ ਤੋੜ ਕੇ ਲੈ ਕੇ ਆਏ ਸੀ। ਚਲੋ ਜਿੰਨਾ ਟਾਈਮ ਤੱਕ ਇਹ ਘੁਲ ਰਿਹਾ, ਆਪਾਂ ਅੱਗੇ ਦੇਖਦੇ ਹਾਂ ਕੀ ਕੀ ਸਮਾਨ ਰੈਡੀ ਕਰਨਾ ਪਊਗਾ। ਅੱਗੇ ਮੰਮੀ ਕੀ ਤਿਆਰ ਕਰਨਾ ਪਊਗਾ? ਖੀਰ ਤਾਂ ਚਲੋ ਆਪਣੀ ਬਣ ਰਹੀ ਆ।
ਆਹ ਗੱਲ ਆ ਤੇਲ ਬਣਾਉਣ ਨੂੰ।
ਹਾਂ, ਆਹ ਦੇਖ ਤੇਲ ਲਿਆਉਣਾ, ਡੱਕੇ ਤੇ ਲੇਟ ਵੀ ਲਪੇਟੀ ਆ ਮੰਮੀ ਨੇ, ਤੇ ਇਹ ਐਂ ਤੇਲ ਲਾਉਣ ਵਾਸਤੇ ਨਾ।
ਡੱਕੇ ਤੇ ਲੀਰ ਲਵੇਟ ਲਈ।
ਬਸ ਅੱਗੇ ਦੇਖੋਗੇ ਕਿਵੇਂ ਕਿਵੇਂ ਹੋਊਗਾ, ਅੱਗੇ ਬਣ ਰਹੇ ਹੋ। ਬਸ ਪਾਣੀ ਦੀ ਲੋੜ ਨਹੀਂ। ਇੱਧਰ ਆਪਣੀ ਖੀਰ ਬਣ ਰਹੀ ਹੈ। ਖੀਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਦੁੱਧ ਪੈਂਦਾ ਹੁੰਦਾ ਤੇ ਮਿੱਠਾ ਪੈਂਦਾ ਹੁੰਦਾ ਤੇ ਥੋੜ੍ਹਾ ਜਿਹਾ ਪਾਣੀ ਪੈਂਦਾ ਹੁੰਦਾ ਤੇ ਚੌਲ ਪੈਂਦੇ ਹੁੰਦੇ ਆ। ਤੇ ਉਸ ਤੋਂ ਬਾਅਦ ਉਹਨੂੰ ਉਬਾਲੀ ਦਵਾਉਂਦੇ ਹੁੰਦੇ ਹਾਂ ਆਪਾਂ, ਤੇ ਉਬਾਲੀ ਤੋਂ ਬਾਅਦ ਫਿਰ 10 ਕੁ ਮਿੰਟ ਫਿਰ ਉਹਨੂੰ ਆਪਾਂ ਢੱਕ ਕੇ ਰੱਖਦੇ ਹਾਂ। ਫਿਰ ਉਸ ਤੋਂ ਬਾਅਦ ਚੌਲ ਨੇ ਜਿਹੜੇ ਫਲਾਫਟ ਦੇ ਵਿੱਚ ਆ ਜਾਂਦੇ ਨੇ ਅਤੇ ਪੋਲੇ ਹੋ ਜਾਂਦੇ ਨੇ, ਅਤੇ ਫਿਰ ਬਣ ਕੇ ਆਪਣੀ ਖੀਰ ਰੈਡੀ ਹੋ ਜਾਂਦੀ ਹੈ। ਅਤੇ ਹੁਣ ਮਿੱਠੇ ਮਿੱਠੇ ਸੇਕ 'ਤੇ ਆਪਣੀ ਖੀਰ ਬਣ ਰਹੀ ਹੈ। ਜਦੋਂ ਆਪਣੇ ਖੀਰ ਰੈਡੀ ਹੋ ਗਈ, ਫਿਰ ਉਸ ਤੋਂ ਬਾਅਦ ਆਪਾਂ ਪੂੜੇ ਰੈਡੀ ਕਰਾਂਗੇ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਬੈਠ ਕੇ ਕਿਵੇਂ ਖਾਣੇ ਆ। ਅਤੇ ਆਹ ਦੇਖ ਸਕਦੇ ਹੋ ਹੁਣ ਆਪਣੀ ਖੀਰ ਬਣ ਰਹੀ ਹੈ।
ਕਿਆ ਬਾਤ ਹੈ ਜੀ, ਪਹਿਲੀ ਵਾਰ ਅਸੀਂ ਫੂਡ ਵਲੋਗਿੰਗ ਦੀ ਟਰਾਈ ਕਰ ਰਹੇ ਹਾਂ। ਅੱਗੇ ਦੀ ਅੱਗੇ ਅਸੀਂ ਇੱਦਾਂ ਹੀ ਫਿਰ ਵੀਡੀਓ ਲੈ ਕੇ ਆਵਾਂਗੇ ਤੇ ਬਸ ਬਣੇ ਰਹੋ ਸਾਡੇ ਨਾਲ। ਤੁਸੀਂ ਕਦੇ ਪਹਿਲਾਂ ਵੀ ਖੀਰ ਪੂੜੇ ਲਾਏ ਆ?
ਹੁਣ ਤਾਂ ਕਦੇ ਲਾਹੀ ਨਹੀਂ ਸੀ, ਛੋਟਾ ਜਿਹਾ ਸੀ ਤੂੰ ਜਦੋਂ ਲਾਈ ਸੀ।
ਅੱਛਾ। ਅੱਛਾ, ਛੋਟਾ ਜਿਹਾ ਦੇਖ ਮੈਨੂੰ ਤਾਂ ਕੀ ਪਤਾ ਹੋਣਾ। ਤੇ ਹੋਰ ਤੁਹਾਡੀ ਜਿਵੇਂ ਨਾਨੀ ਲਾ ਕੇ ਦਿੰਦੀ ਹੁੰਦੀ ਸੀ ਤੁਹਾਨੂੰ ਵੀ ਜਦੋਂ ਬਣਾਉਂਦੇ ਹੋਵੋਗੇ?
ਹਾਂ, ਸਾਡੇ ਉੱਥੇ ਮੇਲਾ ਲੱਗਦਾ ਹੁੰਦਾ, ਖੀਰ ਪੂੜੇ ਲਾਉਂਦੇ ਹੁੰਦੇ ਨੇ ਬਾਬੇ ਸਿੱਧ ਦਾ
ਅੱਛਾ, ਬਾਬੇ ਸਿੱਧ ਦਾ ਮੇਲਾ ਲੱਗਦਾ ਹੁੰਦਾ। ਅੱਛਾ,
ਸਾਉਣ 'ਚ।
ਸਾਉਣ 'ਚ ਮੇਲਾ। ਹੁਣ ਤਾਂ ਕਿੱਥੇ ਮੇਲੇ ਰਹਿ ਗਏ ਪਹਿਲਾਂ ਵਰਗੇ ਤਾਂ ਮੇਲਿਆਂ ਦੇ ਵਿੱਚ ਮੈਂ ਹੁਣ ਜਾਂਦਾ ਰਹਿਣਾ ਨਾ ਮੇਲਿਆਂ 'ਚ, ਨਾ ਤਾਂ ਪਹਿਲਾਂ ਵਰਗੀ ਰੌਣਕ ਰਹੀ ਆ, ਕਿਉਂਕਿ ਜ਼ਿਆਦਾਤਰ ਆਪਾਂ ਯੂਥ ਦੇਖਦੇ ਹਾਂ ਵੀ ਬਾਹਰ ਨੂੰ ਜਾ ਰਹੇ ਨਾ, ਆਹ ਚੀਜ਼ਾਂ ਭੁੱਲਦੇ ਜਾ ਰਹੇ ਨੇ ਬਹੁਤ। ਅਤੇ ਇਹ ਸਾਡਾ ਇੱਕ ਉਪਰਾਲਾ ਹੀ ਹੈ ਕਿ ਆਪਾਂ ਇਹ ਚੀਜ਼ਾਂ ਨੂੰ ਵੀ ਕਲਚਰ ਨੂੰ ਸਾਂਭ ਕੇ ਰੱਖੀਏ, ਕੀ ਕੀ ਆਪਣਾ ਖਾਣਾ ਪਾਣਾ ਹੁੰਦਾ ਸੀ ਹੈ ਨਾ। ਅਤੇ ਜਿਹੜੀ ਚੀਜ਼ ਘਰ ਦੀ ਹੁੰਦੀ ਆ ਉਹ ਨੈਚੁਰਲ ਹੁੰਦੀ ਆ। ਅਤੇ ਮੈਂ ਬਹੁਤ ਦੇਖੇ ਨੇ ਫੂਡ ਵਲੋਗਿੰਗ ਨਾ, ਘਰ ਦੇ ਵਿੱਚ ਕੋਈ ਖੀਰ ਪੂੜੇ ਬਣਾਉਂਦਾ ਹੈ ਅਤੇ ਆਪਾਂ ਦੇਖਦੇ ਹੁੰਦੇ ਹਾਂ ਨਾ ਕੋਈ ਟਿੱਕੀਆਂ ਬਣਾਉਂਦਾ, ਡੰਡੀਆਂ ਵੀ ਚਾਹੀਦੀਆਂ ਤੀਆਂ।
ਤੂੰ ਇਹ ਡੰਡੀਆਂ ਤਾਂ ਲੈ ਕੇ ਨਹੀਂ ਆਉਣਾ, ਚੱਲ ਹੁਣ ਆਈਂ ਸਾਰ ਲਾਂਗੇ, ਉਹ ਡੰਡੀਆਂ ਵਿੱਚ ਦੀ ਨਿਕਲ ਜਾਂਦੀਆਂ ਨੇ।
ਅੱਛਾ,
ਦੁਨੀਆ ਤੋੜੀਆਂ ਨੇ।
ਡੰਡੀਆਂ ਉਵੇਂ ਯਾਰ ਉਹਦਾ ਖਰਾਬ ਕਰ ਲਿਆ ਯਾਰ। ਚੱਲ ਕੋਈ ਨਹੀਂ, ਪਹਿਲੀ ਪਹਿਲੀ ਵਾਰ ਆ, ਗਲਤੀਆਂ ਹੁੰਦੀਆਂ ਰਹਿੰਦੀਆਂ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ। ਅਤੇ ਦੇਖ ਸਕਦੇ ਇਹਨੂੰ ਆਪਾਂ ਪੂਰਾ ਮਿਕਸਰ ਘੋਲ ਰਹੇ ਹਾਂ ਚੰਗੀ ਤਰ੍ਹਾਂ, ਐਨ ਪੂਰਾ ਓਕੇ ਦੀ ਰਿਪੋਰਟ ਕੰਮ ਕਰਾਂਗੇ। ਬਾਹਾਂ ਦੁਖਣ ਲੱਗ ਜਾਂਦੀਆਂ ਹੋਣਗੀਆਂ ਬੰਦੇ ਦੀਆਂ।
ਹੋਰ ਬਸ
ਨਾ ਮੈਂ ਘੋਲ ਕੇ ਦੇਖਾਂ ਕਿ ਹੋਰ
ਘੋਲ ਲਾ, ਤੂੰ ਵੀ ਬਣਾ ਲਾ।
ਜ਼ੋਰ ਹੀ ਬਹੁਤ ਲੱਗ ਰਿਹਾ, ਮੰਮੀ ਪਤਾ ਨਹੀਂ ਕਿਵੇਂ ਘੋਲੀ ਜਾਂਦੀ ਆ, ਕਿਉਂਕਿ ਗਾੜਾ ਹੋ ਗਿਆ ਪੂਰਾ ਇਹ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ, ਕਿਉਂਕਿ
ਥੋੜ੍ਹਾ ਜਿਹਾ ਪਾਣੀ ਹੋਰ ਪਾ
ਜਿਹੜੇ ਕਹਿ ਦਿੰਦੇ ਆ ਕਿ ਘਰ ਦਾ ਕੰਮ ਕਰਨਾ ਸੌਖਾ, ਪਰ ਔਖਾ ਬਹੁਤ ਆ। ਬੁੜੀਆਂ ਤੋਂ ਪੁੱਛ ਕੇ ਦੇਖੋ, ਸਾਰੀ ਦਿਹਾੜੀ ਰਸੋਈ 'ਚੋਂ ਨਹੀਂ ਨਿਕਲਿਆ ਜਾਂਦਾ ਹੈਗਾ, ਜਦੋਂ ਬੰਦੇ ਕਰਦੇ ਨੇ ਉਦੋਂ ਦੇਖੋ।
ਹੌਲੀ ਹੌਲੀ
ਹੁਣ ਦੇਖੋ ਪਾਣੀ ਪਾਇਆ, ਹੁਣ ਹੋਰ ਪਤਲਾ ਕਰਾਂਗੇ, ਗਾੜਾ ਹੋ ਗਿਆ ਦੀ ਉਹਦੇ।
ਖੀਰ ਅੱਧਾ ਧਰ ਦਿੰਦੀ ਹਾਂ।
ਹੋਰ ਤੁਸੀਂ ਵੀ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਦੱਸਿਓ ਕਿ ਤੁਸੀਂ ਵੀ ਘਰ ਦੇ ਵਿੱਚ ਇੱਦਾਂ ਕੰਮ ਕਰਾਉਂਦੇ ਆ ਦਾਲ ਸਬਜ਼ੀ ਵੇਲੇ। ਅਸੀਂ ਤਾਂ ਪੂਰੇ ਤਰ੍ਹਾਂ ਲੱਗੇ ਵੇ ਅੱਜ। ਓਹੋ, ਸਾਲੀ ਮਾਰਤੀ ਦੀ। ਪਤਲਾ ਕਰ ਰਹੇ ਇਹਨੂੰ, ਜਿੰਨਾ ਪਤਲਾ ਕਰਾਂਗੇ ਉਨੇ ਆਪਣੇ ਨਰਮਾ ਨਰਮ ਪੂੜੇ ਆਉਣਗੇ। ਮੰਮੀ ਮਿੱਠਾ ਸੋਡਾ ਤਾਂ ਨਹੀਂ ਪਾਇਆ ਇਹਦੇ 'ਚ? ਹੈਂ,
ਨਾ,
ਮਿੱਠਾ ਸੋਡਾ ਕੰਮ ਖਰਾਬ ਵੀ ਕਰ ਦਿੰਦਾ। ਵਿੱਚ ਲੋਕ ਪਾ ਵੀ ਲੈਂਦੇ ਨਾ ਵੀ ਫਲਾਵਟ ਆਵੇ।
ਉਹ ਤਾਂ ਗੁਲਗੁਲੇ ਨੇ।
ਗੁਲਗੁਲਿਆਂ 'ਚ ਪਾਉਂਦੇ ਹੁੰਦੇ ਆ, ਗੁਲਗੁਲਿਆਂ 'ਚ ਪਾਉਂਦੇ ਹੁੰਦੇ ਆ। ਅੱਛਾ, ਦੇਖੋ ਪੂਰੀ ਚੰਗੀ ਤਰ੍ਹਾਂ ਮਿਕਸਰ ਕਰ ਲੈਣਾ ਇਸਦਾ। ਮੇਰੇ ਤਾਂ ਬਾਬੇ ਹੱਥ ਦੁਖਣ ਲੱਗ ਗਏ, ਆਹ ਦੇਖ ਸਕਦੇ ਹੱਥ ਦੁਖਣ ਲੱਗ ਗਏ। ਤੇ ਚਲੋ ਮਿਲਦੇ ਹਾਂ ਅੱਗੇ ਤੁਹਾਨੂੰ ਫਿਰ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਪੂੜੇ ਬਣ ਰਹੇ ਨੇ।
ਇੱਧਰ ਲਾ ਰਿਹਾ ਤੇਲ। ਇਹ ਹੈਗੇ ਨੇ ਤਵੇ ਵਾਲੇ ਪੂੜੇ ਹੈ ਮੰਮੀ? ਇੱਕ ਉਹ ਦੂਈ ਲੋੜ, ਉਹ ਦੂਈ ਲੋੜ ਬਣਦੇ ਹੁੰਦੇ ਨੇ ਹੈਂ ਤਲਕੇ ਜੇ।
ਮਾਲ ਪੂੜੇ ਹੁੰਦੇ ਨੇ।
ਉਹ ਮਾਲ ਪੂੜੇ ਹੁੰਦੇ ਨੇ। ਜਨ ਬੋਲ ਜੀ ਨਾ ਬਾਲੀ ਚਿਪਕ ਗਿਆ ਨਾਲ।
ਇੱਕ ਨਹੀਂ ਹੁੰਦਾ।
ਕਾਫੀ ਟਾਈਮ ਬਾਅਦ ਲਾ ਰਹੇ ਹਾਂ। ਸੋ ਇਦਾਂ ਹੀ ਸਾਰੇ ਪੂੜੇ ਫਿਰ ਰੈਡੀ ਹੋ ਜਾਣੇ ਨੇ, ਫਿਰ ਆਪਣੀ ਖੀਰ ਰੈਡੀ ਹੋ ਜਾਣੀ ਆ। ਫਿਰ ਮਿਲਦੇ ਆ ਤੁਹਾਨੂੰ ਅੱਗੇ। ਸੱਜਣੋ, ਹੁਣ ਆਪਾਂ ਪੂੜੇ ਖਾ ਰਹੇ ਹਾਂ ਤੇ ਟੇਸਟ ਦੇਖਦੇ ਹਾਂ ਪੂੜਿਆਂ ਦਾ ਕਿੱਦਾਂ ਦੇ ਲੱਗ ਰਹੇ ਨੇ। ਬਾ ਕਮਾਲ ਬਣਿਆ ਜੀ ਪੂੜੇ। ਤੇ ਤੁਸੀਂ ਵੀ ਮੀਂਹ ਦੇ ਸਮੇਂ ਵਿੱਚ ਘਰੇ ਪੂੜੇ ਬਣਾ ਸਕਦੇ ਹੋ ਤੇ ਖਾ ਸਕਦੇ ਹੋ। ਤੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਹੀ ਤੁਹਾਡੇ ਲਵੇ ਵਧੀਆ ਵਧੀਆ ਬਲੌਗ ਲੈ ਕੇ ਆਉਂਦੇ ਰਹਾਂਗੇ। ਤੇ ਕਮੈਂਟ ਕਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਚੈਨਲ ਤੇ ਨਵੇਂ ਆਏ ਜੀ। ਜੋ ਮਿਲਦੇ ਹਾਂ, ਟਾਟਾ। ਹੁਣ ਖਾਂਦੇ ਆਪਾਂ ਖੀਰ ਪੂੜੇ।